ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਬਰਨਾਲਾ ਵਿਖੇ ਆਪਣੀ ਪਾਰਟੀ ਦਾ ਦਫ਼ਤਰ ਦਾ ਉਦਘਾਟਨ ਕਰਨ ਲਈ ਪਹੁੰਚੇ ਤੇ ਆਪਣੀ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਦਾ ਭਾਰੀ ਇਕੱਠ ਵਿੱਚ ਲੋਕਾਂ ਨੇ ਸਵਾਗਤ ਕੀਤਾ ਤੇ ਇਸ ਮੌਕੇ ਸੰਬੋਧਨ ਕਰਦਿਆਂ ਸਿਮਰਨਜੀਤ ਸਿੰਘ ਮਾਨ ਨੇ ਮੁੱਖ ਤੌਰ ਤੇ ਬੀਜੇਪੀ ਪਾਰਟੀ ਨੂੰ ਨਿਸ਼ਾਨਾ ਬਣਾਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਸਿਮਰਨਜੀਤ ਮਾਨ ਕੀ ਕਹਿੰਦੇ ਹਨ।
ਵੀ ਅ, ਦਫ਼ਤਰ ਦਾ ਉਦਘਾਟਨ ਕਰ ਰਹੇ ਹੋ, ਕਿਸ ਤਰ੍ਹਾਂ ਦੇਖ ਰਹੇ ਹੋ ਲੋਕ ਸਭਾ ਇਲੈਕਸ਼ਨ ਬਰਨਾਲੇ ਪਹਿਲਾ ਦਫ਼ਤਰ ਖੋਲ ਰਹੇ ਹੋ?
ਬਹੁਤ ਸੋਹਣਾ ਹੰਗਾਰਾ ਜੀ, ਮੈਨੂੰ ਬਹੁਤ ਚੰਗੇ ਲੱਗਦੇ ਆ ਤਪੇ ਦੇ, ਬਰਨਾਲੇ ਦੇ ਸਾਰੇ ਲੋਕ, ਜਿੰਨੇ ਵੀ ਸ਼ਾਹੂਕਾਰ ਹੈ, ਜਿੰਨੇ ਵੀ ਖੇਤ ਮਜ਼ਦੂਰ ਹੈ, ਜਿੰਨੇ ਵੀ ਆਪਣੇ ਜ਼ਿਮੀਂਦਾਰ ਹੈ, ਮੈਂ ਉਹਨਾਂ ਦੀ ਸੇਵਾ ਕਰਦਾ ਹਾਂ, ਕੋਈ ਉਹਨਾਂ ਨੂੰ ਤਕਲੀਫ ਨਹੀਂ ਪਹੁੰਚਣ ਦਿੰਦਾ। ਤੇ ਮੇਰੇ ਸਮੇਂ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ ਜਿੱਥੇ ਕਿਸੇ ਨੂੰ ਸੱਟ ਲੱਗ ਸਕੇ ਜਾਂ ਕਿਸੇ ਨੂੰ ਤਕਲੀਫ ਹੋਵੇ। ਕੋਈ ਨਜਾਇਜ਼ ਤੁਹਾਡੇ ਉੱਤੇ ਈਡੀ ਦੀ ਰੇਡ ਨਹੀਂ ਪਈ, ਕੋਈ ਇਨਕਮ ਟੈਕਸ ਦੀ ਨਹੀਂ ਪਈ, ਕੋਈ ਪੁਲਿਸ ਦੇ ਛਾਪੇ ਨਹੀਂ ਪਏ। ਤੁਹਾਡੇ ਜਿਹੜੇ ਬੁਨਿਆਦੀ ਹੱਕ ਹੈ ਆਜ਼ਾਦੀ ਦੇ, ਉਹਨਾਂ ਨੂੰ ਮੈਂ ਤਕੜੇ ਹੋ ਕੇ ਉਹਨਾਂ ਦੀ ਹਿਫਾਜ਼ਤ ਕੀਤੀ ਹੈ ਤੇ ਕਰਦਾ ਰਿਹਾ।
ਮਾਨ ਸਾਹਿਬ, ਤੁਸੀਂ ਐਮਪੀ ਪਹਿਲੀ ਵਾਰੀ ਵਧੀਆ ਲੋਕਾਂ ਨੇ ਜਿਤਾਇਆ, ਇਸ ਵਾਰੀ ਚੋਣ ਮੈਦਾਨ ਵਿੱਚੋਂ ਕਿਸ ਤਰ੍ਹਾਂ ਦਾ ਲੋਕਾਂ ਦਾ ਸਾਥ ਮਿਲ ਰਿਹਾ ਤੇ ਕਿਉਂ ਕਿਸ ਕਿਸ ਪਾਰਟੀ ਤੁਸੀਂ ਆਪਣੇ ਕੰਪੀਟੀਟਰ ਮੰਨਦੇ ਹੋ?
ਮੇਰੀ ਪਾਰਟੀ ਦਾ ਕੰਪੀਟੀਟਰ ਕੋਈ ਹੈ ਨਹੀਂਗਾ, ਇਹ ਸ਼ਾਇਦ ਪ੍ਰੈਸ ਹੋ ਸਕਦੀ ਹੈ ਪਰ ਹੋਰ ਤਾਂ ਕੋਈ ਹੈ ਨਹੀਂਗਾ।
ਕਿਉਂਕਿ ਹੁਣ ਅ, ਜ਼ਿਆਦਾਤਰ ਸਾਰੇ ਪਾਰਟੀ ਵੱਲੋਂ ਉਮੀਦਵਾਰ ਐਲਾਨੇ ਹੋਏ ਐਲਾਨੇ ਗਏ ਜਾ ਚੁੱਕੇ ਨੇ। ਮੌਜੂਦਾ ਮੰਤਰੀ ਮੀਤ ਹੇਅਰ ਵੀ ਹੈ, ਸੁਖਪਾਲ ਸਿੰਘ ਖਹਿਰਾ ਵੀ ਆ ਗਏ ਨੇ, ਜਿਹੜੇ ਤੁਹਾਡੇ ਨਾਲ ਕਈ ਸਟੇਜਾਂ ਦੇ ਹੁਣ ਇਕੱਠੇ ਵੀ ਹੁੰਦੇ ਰਹੇ ਨੇ ਕਿ, ਅ, ਸਾਂਝੇ ਮੋਰਚੇ ਦੇ ਵਿੱਚ।
ਕੋਈ ਨਹੀਂ, ਕੋਈ ਵੀ ਆ ਜਾਏ, ਮੇਰਾ ਮਤਲਬ ਉਹਨਾਂ ਦਾ ਫਰਜ਼ ਹੈ ਇੱਥੇ ਆ ਕੇ ਇਲੈਕਸ਼ਨ ਲੜਨੇ, ਤਾਂ ਸਾਰੇ ਮੋਦੀ ਸਾਹਿਬ ਵੀ ਆ ਸਕਦੇ ਹੈ, ਸੋਨੀਆ ਜੀ ਵੀ ਆ ਸਕਦੇ ਹੈ, ਪ੍ਰਿਯੰਕਾ ਜੀ ਵੀ ਆ ਸਕਦੇ ਹੈ, ਕੋਈ ਵੀ ਆ ਸਕਦਾ ਹੈ। ਤੇ ਇਹ ਤਾਂ ਇਲੈਕਸ਼ਨ ਦਾ ਮੇਰਾ ਮਤਲਬ ਹੈ ਕਿ ਇੱਕ ਦਸਤੂਰ ਹੈ ਕਿ ਕੋਈ ਵੀ ਆ ਕੇ ਇਲੈਕਸ਼ਨ ਲੜ ਸਕਦਾ ਹੈ। ਸੋ ਜੀ ਆਇਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਆਏ ਹੈ।
ਹਲਕੇ ਦੇ ਵਿੱਚ ਕਿਹੋ ਜਿਹੇ ਮੁੱਦੇ ਆ ਜਿਹੜੇ ਮਾਨ ਸਾਹਿਬ ਤੁਹਾਡੇ ਸਾਹਮਣੇ ਆ ਰਹੇ ਨੇ?
ਮੇਰੇ ਮੁੱਦੇ ਹੈਗੇ ਇੱਕ ਤਾਂ ਗਰੀਬੀ ਹੈ, ਇੱਕ ਕਿਸਾਨਾਂ ਦੇ ਉੱਤੇ ਬਹੁਤ ਜ਼ਬਰ ਹੋ ਰਿਹਾ ਹੈ ਤੇ ਜਿਹੜੇ ਇਹ ਵਪਾਰੀ ਹੈ ਉਹਨਾਂ ਦੀ ਵੀ ਮੰਡੀਆਂ ਦੇ ਵਿੱਚੋਂ ਜਿਹੜੀ ਕਣਕ ਹੈ, ਉਹ ਵੱਡੇ ਵੱਡੇ ਸ਼ਾਹੂਕਾਰ ਖਰੀਦ ਕੇ ਲੈ ਕੇ ਜਾ ਰਹੇ ਹੈ। ਥੋੜ੍ਹੇ ਚਿਰ ਦੇ ਵਿੱਚ ਜਿਹੜੇ ਵੀ ਸਾਡੇ ਮੰਡੀਆਂ ਵਾਲੇ ਲਾਲੇ ਬਾਣੀਏ ਹੈਗੇ ਹੈ, ਉਹਨਾਂ ਨੂੰ ਵੀ ਬਹੁਤ ਵੱਡੀ ਸੱਟ ਮਿਲੂਗੀ, ਜਿਹਦਾ ਇਹ ਮੈਨੂੰ ਫਿਕਰ ਹੈ। ਤੇ ਪਰ ਇਸ ਤਰ੍ਹਾਂ ਬੀਜੇਪੀ ਤੇ ਆਰਐਸਐਸ ਦੀ ਪਾਲਿਸੀ ਹੈ ਕਿ ਵੱਡੇ ਜਿੰਨੇ ਵੀ ਕਰੋੜਾਂਪਤੀ ਹੈ, ਉਹਨਾਂ ਨੂੰ ਅੱਗੇ ਰੱਖਣਾ ਤੇ ਉਹਨਾਂ ਦੇ ਜਿਹੜੇ ਉਹਨਾਂ ਦੇ ਮੁਫਾਦ ਹੈ, ਉਹਨਾਂ ਨੂੰ ਅੱਗੇ ਰੱਖ ਕੇ ਚੱਲਣਾ ਹੈਗਾ। ਜਿਹੜਾ ਛੋਟਾ ਆਦਮੀ ਹੈ, ਗਰੀਬ ਹੈ ਤੇ ਕਿਸਾਨ ਹੈ, ਉਹਦੇ ਵੱਲ ਇਸ ਪਾਰਟੀ ਦੀ ਨਿਗਾਹ ਨਹੀਂ ਹੈ। ਔਰ ਮੋਦੀ ਸਾਹਿਬ ਨੇ ਜਿਹੜੇ ਵਾਅਦੇ ਕੀਤੇ ਸੀ ਕਿ ਘਰ ਘਰ ਨੌਕਰੀ ਦੇਣਗੇ, ਤੇ ਉਹ ਵੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋਈ ਪਈ ਹੈ। ਸਾਡੀ ਪਾਰਲੀਮੈਂਟ ਦੇ ਵਿੱਚ ਮੈਂ ਬੈਠਾ ਸੀਗਾ ਜਦੋਂ ਦੋ ਆਦਮੀ ਸਿਕਿਉਰਿਟੀ ਨੂੰ ਤੋੜ ਕੇ ਉੱਪਰਲੀ ਗੈਲਰੀ ਦੇ ਵਿੱਚ ਆ ਗਏ ਤੇ ਗੈਲਰੀ ਦੇ ਵਿੱਚੋਂ ਥੱਲੇ ਛਾਲਾਂ ਪਾਰਲੀਮੈਂਟ ਦੇ ਵਿੱਚ ਮਾਰੀਆਂ ਤੇ ਉਹਨਾਂ ਨੇ ਗੈਸ ਵੀ ਛੱਡਤੀ। ਤੇ ਉਹਨਾਂ ਦਾ ਸਵਾਲ ਸਿਰਫ ਇੱਕ ਸੀਗਾ ਕਿ ਬੇਰੁਜ਼ਗਾਰੀ ਹੈ। ਉਹਨਾਂ ਨੇ ਕੋਈ ਕਿਸੇ ਦਾ ਨੁਕਸਾਨ ਨਹੀਂ ਸੀ ਕਰਨਾ, ਕੋਈ ਕਿਸੇ ਨੂੰ, ਪਰ ਦੁਨੀਆ ਨੂੰ ਦਿਖਾਉਣਾ ਸੀ ਕਿ ਜਿਹੜੇ ਵਾਅਦੇ ਇਹ ਸਿਆਸਤਦਾਨ ਮੋਦੀ ਸਾਹਿਬ ਜਾਂ ਆਮ ਪਾਰਟੀ ਕਹਿੰਦੀ ਹੈ ਕਿ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਇੱਕ ਹਜ਼ਾਰ ਰੁਪਈਆ ਮਹੀਨੇ ਚੜ੍ਹਦੇ ਅਸੀਂ ਪਾ ਦਾਂਗੇ, ਉਹ ਵੀ ਨਹੀਂ ਹੋਇਆ। ਸੋ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਆ, ਉਹ ਗਲਤ ਕੀਤੇ ਹੈ। ਤੇ ਜਿਹੜੀ ਫੋਰਨ ਪਾਲਿਸੀ ਹੈ, ਉਹਦੇ ਵਿੱਚ ਵੀ ਇਹ ਬੀਜੇਪੀ ਆਰਐਸਐਸ ਨੇ ਡਿਫੈਂਸ ਪਾਲਿਸੀ ਦੇ ਵਿੱਚ ਚਾਰ ਸਾਲ ਇੱਕ ਸਿਪਾਹੀ ਦੀ ਨੌਕਰੀ ਰੱਖੀ ਹੈ, ਜਿਹੜਾ ਕਿ ਚਾਰ ਸਾਲਾਂ ਦੇ ਵਿੱਚ ਫੌਜ ਦੇ ਵਿੱਚ ਸਾਰਾ ਕੁਝ ਨਹੀਂ ਸਿੱਖ ਸਕਦਾ। ਤੇ ਫੌਜ ਦਾ ਜਿਹੜਾ ਵੀ ਮੁਕਾਬਲਾ ਇੱਕ ਜਾਨਦਾਰ ਚੀਨ ਜਾਂ ਪਾਕਿਸਤਾਨ ਦੀ ਫੌਜ ਦੇ ਨਾਲ ਹੋਇਆ ਤੇ ਆਪਣੀ ਫੌਜ ਉਹਦੇ ਖਿਲਾਫ ਫੇਲ ਹੋਊਗੀ। ਦੂਸਰੀ ਗੱਲ ਹੈ ਕਿ ਜਿਹੜੇ ਮੋਦੀ ਸਾਹਿਬ ਹੈ, ਹੋਮ ਮਿਨਿਸਟਰ ਹੈ ਸ਼ਾਹ ਜੀ, ਤੇ ਜੈ ਸ਼ੰਕਰ ਜੀ ਫੋਰਨ ਮਿਨਿਸਟਰ ਹੈ, ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਇਹਨਾਂ ਨੇ ਬੜੀ ਇੱਕ ਵੱਡੀ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਕਿਤੇ ਵੀ ਜਹਾਨ ਦੇ ਵਿੱਚ ਰਹਿੰਦਾ ਹੋਵੇ, ਉਹਨੂੰ ਅਸੀਂ ਮਾਰ ਦੇਣਾ। ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ ਖੰਡੇ ਨੂੰ ਮਾਰ ਦਿੱਤਾ ਹੈਗਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰ ਦਿੱਤਾ, ਰੋਡੇ ਨੂੰ ਮਾਰ ਦਿੱਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਹੈ। ਤੇ ਅਜੇ ਵੀ ਜੈ ਸ਼ੰਕਰ ਜੀ ਕਹਿੰਦੇ ਹੈ ਕਿ ਜਿਹੜਾ ਕਾਨੂੰਨ ਤੋੜੂਗਾ, ਜਿੱਥੇ ਮਰਜ਼ੀ ਚਲਿਆ ਜਾਏ, ਅਸੀਂ ਉਹਦੇ ਪਿੱਛੇ ਭੱਜਾਂਗੇ ਤੇ ਮਾਰਾਂਗੇ।
ਪਰ ਅਮਰੀਕਾ ਨੇ ਬਹੁਤ ਤਕੜਾ ਸਟੈਂਡ ਲੈ ਲਿਆ। ਜਿਹੜਾ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਹਦੇ ਮੁਲਜ਼ਮ ਫੜ ਲਏ ਹੈ। ਤੇ ਮੇਰਾ ਕਹਿਣ ਦਾ ਮਤਲਬ ਹੈ ਕਿ ਇੰਡੀਆ ਦੀ ਸਰਕਾਰ ਨੇ ਇੱਕ ਫੌਜਦਾਰੀ ਕੀਤੀ ਹੈ, ਕਿਉਂ ਕਰਕੇ ਕਾਨੂੰਨ ਹੈ ਕਿ ਜਿਹੜਾ ਵੀ ਕੋਈ ਆਪਣੇ ਦੇਸ਼ ਦੇ ਨਾਲ, ਜਿਹਦੇ ਨਾਲ ਦੂਜੇ ਦੇਸ਼ ਦੀ ਮਿੱਤਰਤਾ ਹੈ, ਜੇ ਉਸ ਨੂੰ ਤੋੜਦਾ ਹੈ ਤੇ ਉਹ ਇੱਕ ਬੜਾ ਵੱਡਾ ਜੁਰਮ ਹੈ। ਸਾਰੀਆਂ ਸੜਕਾਂ ਬਣਾਤੀਆਂ ਸੀਗੀਆਂ, ਰੁੱਖ ਲਗਵਾਤੇ ਸੀਗੇ, ਇਹ ਜਿੰਨੀਆਂ ਵੀ ਗਊਸ਼ਾਲਾ ਸੀ ਉਹਨਾਂ ਨੂੰ ਉਹ ਦੇਤਾ ਸੀਗਾ, ਇਹ ਗ੍ਰਾਂਟਸ ਦੇਤੇ ਸੀ। ਮੁਸਲਮਾਨਾਂ ਦੀਆਂ ਜਿਹੜੀਆਂ ਇਹ ਕਬਰਿਸਤਾਨ ਸੀ, ਚਾਰ ਦੀਵਾਰੀ ਕਰਾਤੀ ਸੀ। ਜਿਹੜੇ ਰੰਗਰੇਟੇ ਸਿੱਖ ਸੀ, ਉਹਨਾਂ ਦੀਆਂ ਧਰਮਸ਼ਾਲਾ ਬਣਵਾਤੀਆਂ ਸੀਗੀਆਂ। ਕੋਈ ਵਰਗ ਨਹੀਂ ਰਿਹਾ ਜਿਸ ਦੀ ਮੈਂ ਸੇਵਾ ਨਹੀਂ ਕੀਤੀ ਪਹਿਲਾਂ ਵੀ ਤੇ ਹੁਣ ਵੀ। ਡੇਢ ਸਾਲ ਦੇ ਵਿੱਚ ਮੈਂ ਛੇਤੀ ਛੇਤੀ ਜਿੰਨਾ ਵੀ ਮੇਰੇ ਕੋਲੇ ਪੈਸਾ ਨੌ ਕਰੋੜ ਸੀਗਾ, ਮੈਂ ਪੂਰਾ ਖਰਚ ਕੇ ਤੇ ਮੋਦੀ ਸਾਹਿਬ ਨੂੰ ਕਿਹਾ ਮੈਨੂੰ ਹੋਰ ਦਿਓ, ਕਿਉਂ ਕਰਕੇ ਗਰੀਬੀ ਸਾਡੇ ਕੋਲੇ ਬਹੁਤ ਜ਼ਿਆਦਾ ਹੈਗੀ ਹੈ ਤੇ ਗਰੀਬੀ ਤੁਸੀਂ ਤੋੜਨਾ ਚਾਹੁੰਦੇ ਹੋ, ਪਰ ਇਹਦਾ ਲੱਕ ਨਹੀਂ ਟੁੱਟਿਆ, ਕਿਉਂ ਕਰਕੇ ਗਰੀਬਾਂ ਦੇ ਕੋਲੇ ਘਰ ਹੈ ਨਹੀਂ ਗੇ, ਟੁੱਟੇ ਫੁੱਟੇ ਹੈ ਤੇ ਉਹਨਾਂ ਦੇ ਕੋਲੇ ਕਮਰਾ ਵੀ ਇੱਕ ਹੈ, ਉਹਦੇ ਵਿੱਚ ਜਿਹਦਾ ਘਰ ਹੈ ਉਹ ਵੀ ਰਹਿੰਦੇ ਹੈ, ਉਹਨਾਂ ਦਾ ਮੁੰਡਾ ਤੇ ਨੂੰਹ ਵੀ ਰਹਿੰਦੀ ਹੈ। ਜਦੋਂ ਜਵਾਈ ਤੇ ਧੀ ਆ ਜੇ ਉਹ ਵੀ ਰਹਿੰਦਾ ਹੈ। ਜਦੋਂ ਕੜਾਕੇ ਦੀ ਠੰਡ ਸਿਆਲ ਦੇ ਵਿੱਚ ਪੈ ਜਾਂਦੀ ਹੈ ਤੇ ਉਹਨਾਂ ਦਾ ਡੰਗਰ ਮੱਝ ਜਾਂ ਇਹ ਕੋਈ ਪਸ਼ੂ ਹੋਏ, ਉਹ ਵੀ ਉਸੇ ਕਮਰੇ ਦੇ ਵਿੱਚ ਹੁੰਦਾ। ਤੇ ਮੈਨੂੰ ਬੜਾ ਅਫਸੋਸ ਹੈ। ਤੇ ਦੂਸਰੇ ਪਾਸੇ ਮੈਂ ਦੇਖ ਰਿਹਾ ਕਿ ਇਹ ਆਪਾਂ ਰਾਸ਼ਟਰਵਾਦੀ ਹਿੰਦੂਤਵਾ ਦੇ ਲਈ, ਰਾਮ ਮੰਦਿਰ ਦੇ ਲਈ ਵੋਟਾਂ ਮੰਗ ਰਹੇ ਹੈ ਬੀਜੇਪੀ, ਆਰਐਸਐਸ, ਪਰ ਜਦੋਂ ਇੱਕ ਧਾਰਮਿਕ ਹਿੰਦੂਆਂ ਦੀ ਗਊ ਕੂੜਾ ਖਾਂਦੀ ਹੋਵੇ ਤੇ ਇਹ ਪਲਾਸਟਿਕ ਦੇ ਲਿਫਾਫੇ ਖਾਂਦੀ ਹੋਵੇ, ਮੈਨੂੰ ਬੜੀ ਸ਼ਰਮ ਆਉਂਦੀ ਹੈ। ਦੂਸਰੀ ਸ਼ਰਮ ਹੈ ਕਿ ਗੰਗਾ ਇੱਕ ਪਵਿੱਤਰ ਹਿੰਦੂਆਂ ਦਾ ਪੁਰਾਣਾ ਦਰਿਆ ਹੈ ਤੇ ਉਹਦੇ ਵਿੱਚ ਸਾਰੀ ਗੰਦਗੀ, ਜਿੰਨੇ ਵੀ ਸ਼ਹਿਰ ਹੈ ਉਹਦੀ ਗੰਦਗੀ ਗੰਗਾ ਦੇ ਵਿੱਚ ਜਾਂਦੀ ਹੈ। ਬੇਸ਼ੱਕ ਮਿਊਨਿਸਪੈਲਿਟੀ ਹੋਵੇ, ਬੇਸ਼ੱਕ ਟਾਇਲਟ ਹੋਵੇ। ਐਮਪੀ, ਮੈਂਬਰ ਪਾਰਲੀਮੈਂਟ ਸਾਡੇ ਮੋਦੀ ਸਾਹਿਬ ਵਾਰਾਣਸੀ ਦੇ ਹੈ, ਜਦੋਂ ਆਪਣਾ ਪੇਟ ਸਾਫ਼ ਕਰਦੇ ਹੈ ਉਹ ਵੀ ਫਲੱਸ਼ ਖਿੱਚਦੇ ਹੈ ਤੇ ਉਹ ਵੀ ਗੰਗਾ ਜੀ ਦੇ ਵਿੱਚ ਜਾਂਦਾ ਹੈ। ਤੇ ਹਿੰਦੂਆਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਖਿਆਲ ਰੱਖਣਾ ਚਾਹੀਦਾ ਕਿ ਕਿਵੇਂ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਗੰਗਾ ਅੰਗਰੇਜ਼ਾਂ ਦੇ ਵੇਲੇ ਸਾਫ਼ ਸੁਥਰੀ ਚੱਲਦੀ ਸੀ, ਜਦ ਦਾ ਹਿੰਦੂਤਵਾ ਦਾ ਰਾਜ ਆਇਆ ਤਾਂ ਸਾਰੀ ਗੰਦਗੀ ਆਪਣੇ ਧਾਰਮਿਕ ਦਰਿਆ ਦੇ ਵਿੱਚ ਇਹ ਹਿੰਦੂਤਵਾ ਦੀਆਂ ਸਰਕਾਰਾਂ ਸਿੱਟਦੀਆਂ ਰਹਿੰਦੀਆਂ, ਜਿਹੜੀ ਸ਼ਰਮ ਦੀ ਗੱਲ ਹੈ। ਤੇ ਗਊ ਨੂੰ ਵੀ ਨਹੀਂ ਸਾਂਭ ਸਕਦੇ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਕਿ ਇੱਕ ਸੌ ਰੁਪਈਆ ਪ੍ਰਤੀ ਹਰੇਕ ਗਊਸ਼ਾਲਾ ਦੀ ਗਾਂ ਨੂੰ ਮਿਲਣਾ ਚਾਹੀਦਾ, ਜਿਹਦੇ ਨਾਲ ਗਊਸ਼ਾਲਾ ਵਾਲੇ ਸਾਡੇ ਜ਼ਿਮੀਂਦਾਰਾਂ ਤੋਂ ਪੱਠੇ ਖਰੀਦਣਗੇ, ਹੁਣ ਗਊਆਂ ਉਹਨਾਂ ਦੇ ਖੇਤਾਂ ਨੂੰ ਉਜਾੜਦੀਆਂ, ਉਹ ਸਾਰੀ ਸੰਭਾਲ ਹੋ ਜੂਗੀ। ਪਰ ਮਜ਼ਹਬ ਨੂੰ ਬੀਜੇਪੀ ਤੇ ਆਰਐਸਐਸ ਨੇ ਉੱਤੇ ਰੱਖਿਆ, ਪਰ ਜਿਹੜੇ ਬੁਨਿਆਦੀ ਅਸੂਲ ਹੈ ਕਿ ਗਾਂ ਦੀ ਸੇਵਾ ਕਰਨੀ ਹੈ, ਉਹਨੂੰ ਧਾਰਮਿਕ ਸਮਝਣਾ ਹੈ, ਗੰਗਾ ਨੂੰ ਧਾਰਮਿਕ ਸਮਝਣਾ ਹੈ, ਇਹ ਇਹਨਾਂ ਦੇ ਦਿਮਾਗ ਦੇ ਵਿੱਚ ਅਜੇ ਤੱਕ ਨਹੀਂ ਵੜਿਆ ਹੈਗਾ। ਜਿਹੜੀ ਅੱਗੇ ਗੱਲ ਚੱਲਣ ਨਹੀਂ ਦਿੱਤੀ। ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਤਾਂ ਡਿਪਟੀ ਕਮਿਸ਼ਨਰ ਨੂੰ ਵੀ ਕਿਹਾ ਸੀਗਾ ਕਿ ਇਹ ਜਿਹੜੇ ਮੌਤ ਦੇ ਹੱਥ ਆਏ ਹੈ, ਇਹ ਗਰੀਬ ਆਦਮੀ ਹੈ, ਇਹਨਾਂ ਦੇ ਮਾਂ ਪਿਓ ਕੋਲੇ ਮੈਂ ਸਾਰਿਆਂ ਕੋਲੇ ਗਿਆ, ਬਿਰਧ ਹੈ, ਉਹ ਖਾਣਾ ਪੀਣਾ ਕਿਵੇਂ ਕਰਨਗੇ? ਕਿਉਂ ਕਰਕੇ ਉਹਨਾਂ ਦੇ ਕਮਾਉਣ ਵਾਲੇ ਪੁੱਤ ਚਲੇ ਗਏ ਹੈ, ਉਹਨਾਂ ਦੀਆਂ ਨੌਜਵਾਨ ਵਿਧਵਾ ਹੈਗੀਆਂ, ਉਹਨਾਂ ਨੂੰ ਸਰਕਾਰ ਦੀ ਨੌਕਰੀ ਦੇਣੀ ਚਾਹੀਦੀ ਹੈ ਤੇ ਕਰੀਬ ਪੰਜਾਹ ਲੱਖ ਰੁਪਈਆ ਹਰੇਕ ਬਜ਼ੁਰਗ ਨੂੰ ਦੇਣਾ ਚਾਹੀਦਾ ਮੁਆਵਜ਼ਾ। ਤਾਂ ਸਾਰਾ ਕੁਝ ਮੈਂ ਦੇਖਿਆ, ਇੱਕੀ ਘਰਾਂ ਦੇ ਵਿੱਚ ਮੈਂ ਗਿਆ ਤੇ ਇੱਕੀ ਬੰਦਿਆਂ ਦਾ ਆਪ ਖੁਦ ਸੰਸਕਾਰ ਕਰਾਇਆ ਹੈਗਾ। ਹੁਣ ਸਾਡੀਆਂ ਕਣਕਾਂ ਆ ਗਈਆਂ, ਪਾਕਿਸਤਾਨ ਦੇ ਵਿੱਚ ਕਣਕ ਦੀ ਘਾਟ ਹੈ, ਪਾਕਿਸਤਾਨ ਰੂਸ ਤੋਂ ਕਣਕ ਮੰਗਾ ਰਿਹਾ ਹਜ਼ਾਰਾਂ ਮੀਲਾਂ, ਪਰ ਸਾਡੀ ਤਾਂ ਵੱਟ ਲੱਗਦੀ ਹੈ ਵੱਟ ਦੇ ਨਾਲ, ਤੇ ਅਸੀਂ ਬੋਰੀਆਂ ਸਿੱਟ ਕੇ ਉੱਧਰ ਭੇਜ ਸਕਦੇ ਹਾਂ। ਤੇ ਸਾਡੀ ਟ੍ਰੇਡ ਕਿਉਂ ਨਹੀਂ ਮੋਦੀ ਤੇ ਬੀਜੇਪੀ ਆਰਐਸਐਸ ਖੋਲ੍ਹਦੇ ਕਿ ਜਿਹੜੀ ਸਾਡੀ ਬਾਸਮਤੀ ਇੱਥੇ ਸਾਢੇ ਤਿੰਨ ਹਜ਼ਾਰ ਰੁਪਈਆ ਕੁਇੰਟਲ ਵਿਕਦੀ ਹੈ, ਜੇ ਪਾਕਿਸਤਾਨ ਤੋਂ ਅੱਗੇ ਚਲੇ ਜਾਈਏ ਇਰਾਨ ਦੇ ਵਿੱਚ, ਉੱਥੇ ਪੱਚੀ ਹਜ਼ਾਰ ਰੁਪਈਆ ਕੁਇੰਟਲ ਉਸੇ ਬਨਸਪਤੀ ਦਾ ਹੈ। ਸਾਡੀ ਟਰਾਂਸਪੋਰਟ ਵਧੇ, ਸਾਡੇ ਜਿਹੜੇ ਲੋਕ ਹੈ ਉਹ ਮਜ਼ਦੂਰੀ, ਖੇਤ ਮਜ਼ਦੂਰੀ ਕਰਦੇ ਹੈ, ਕਿਸਾਨੀ ਕਰਦੇ ਹੈ, ਟਰਾਂਸਪੋਰਟ ਕਰਦੇ ਹੈ, ਵਪਾਰ ਕਰਦੇ ਹੈ, ਦੁਕਾਨਦਾਰ ਨੇ, ਇਹ ਸਾਰੇ ਪ੍ਰਫੁੱਲਤ ਹੋਣਗੇ ਤੇ ਇਹ ਨੌਕਰੀਆਂ ਤੇ ਲੱਗਣਗੇ, ਟਰਾਂਸਪੋਰਟ ਵਧੂਗੀ ਤੇ ਆਵਾਜਾਈ ਵਧੂਗੀ ਤੇ ਸਾਡਾ ਕਸ਼ਮੀਰ ਦਾ, ਹਿਮਾਚਲ ਦਾ, ਹਰਿਆਣੇ ਦਾ, ਰਾਜਸਥਾਨ, ਪੰਜਾਬ ਦਾ ਬਹੁਤ ਫਾਇਦਾ ਹੋਊਗਾ।